ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਆਪਣੇ ਧਰਮ ਦੇ ਅਕੀਦੇ ਨੂੰ ਸਮਝੋ ਤੇ ਜਿਹੜੀ ਸਿੱਖਿਆ ਤੁਹਾਡਾ ਧਰਮ ਤੁਹਾਨੂੰ ਦਿੰਦਾ ਹੈ, ਉਹਦੇ ਅਸਲੀ ਮੰਤਵ ਨੂੰ ਸਮਝ ਕੇ ਤੇ ਆਪਣੇ ਧਰਮ ਵਿੱਚ ਪਰਪੱਕ ਰਹਿ ਕੇ ਆਪਣਾ ਜੀਵਨ ਸਫਲ ਕਰਨ ਦਾ ਯਤਨ ਕਰੋ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਜਿਸ ਤਰ੍ਹਾਂ ਦਾ ਵੀ ਮਨੁੱਖ ਆਇਆ, ਗੁਰੂ ਨਾਨਕ ਸਾਹਿਬ ਨੇ ਉਹਨੂੰ ਉਹਦੇ ਅਨੁਸਾਰ ਉਪਦੇਸ਼ ਦੇ ਕੇ ਉਹਨੂੰ ਸੱਚ ਦੇ ਮਾਰਗ ਦਾ ਪਾਂਧੀ ਬਣਾਇਆ। ਜੇ ਕੋਈ ਪੰਡਤ ਆਇਆ ਤੇ ਗੁਰੂ ਨਾਨਕ ਸਾਹਿਬ ਉਹਨੂੰ ਪੰਡਤ ਬਣਨਾ ਸਿਖਾਇਆ ਕਿ ਪੰਡਤ ਕੌਣ ਹੁੰਦਾ ਹੈ, ਜੋਗੀ ਨੂੰ ਜੋਗੀ ਬਣਨਾ ਸਿਖਾਇਆ ਕਿ ਤੂੰ ਜੋਗੀ ਕਿਵੇਂ ਬਣ ਸਕਦਾ ਹੈ, ਪਰਮਾਤਮਾ ਵਿੱਚ ਕਿਵੇਂ ਜੁੜ ਸਕਦਾ ਹੈ। ਕੱਲ੍ਹ ਦੀ ਕਥਾ ਦੌਰਾਨ ਅਸੀਂ ਸਰਵਣ ਕੀਤਾ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਕ ਮੁਸਲਮਾਨ ਨੂੰ ਮੁਸਲਮਾਨ ਬਣਨਾ ਸਿਖਾਇਆ ਕਿ ਅਸਲ ਵਿੱਚ ਮੁਸਲਮਾਨ ਹੁੰਦਾ ਕੌਣ ਹੈ। ਕੱਲ੍ਹ ਅਸੀਂ ਬਚਨ ਵਿਚਾਰੇ, ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੇ, ਅੱਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਨ ਮੁਸਾਵੇ, ਹੋਏ ਮੁਸਲਿਮ ਦੀਨ ਮੁਹਾਣੇ, ਮਰਨ ਜੀਵਨ ਕਾ ਭਰਮ ਚੁਕਾਵੇ, ਰੱਬ ਕੀ ਰਜਾਈ ਮੰਨੇ, ਸਿਰ ਉੱਪਰ ਕਰਤਾ ਮੰਨੇ, ਆਪ ਗਵਾਵੇ, ਤਉ ਨਾਨਕ ਸਰਬ ਜੀਆਂ ਮੇ ਰੰਗਤ ਹੋਏ, ਤਾਂ ਮੁਸਲਮਾਨ ਕਹਾਵੇ। ਫਿਰ ਉਹਨਾਂ ਦੇ ਜਿਹੜੇ ਚਿੰਨ੍ਹ ਨੇ ਮੁਸਲਮਾਨ ਵੀਰਾਂ ਦੇ, ਜਿਹੜੇ ਧਾਰਮਿਕ ਉਹਨਾਂ ਦੇ ਕੁਝ ਨਿਸ਼ਾਨ ਨੇ, ਉਹਨਾਂ ਦੇ ਬਾਬਤ ਵੀ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਮਿਹਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਸਰਮ ਸੁੰਨਤ ਸੀਲ ਰੋਜ਼ਾ ਉਹ ਮੁਸਲਮਾਨ, ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਿਮਾਜ਼। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ, ਤਸਬੀਹ ਸਾ ਤਿਸ ਭਾਵਸੀ, ਨਾਨਕ ਰੱਖੈ ਲਾਜ। ਕਿ ਸਤਿਗੁਰੂ ਜੀ ਕਹਿੰਦੇ ਆਹ ਤੇਰੇ ਚਿੰਨ੍ਹ ਹੋਣੇ ਚਾਹੀਦੇ ਨੇ, ਬਾਹਰਲੇ ਚਿੰਨ੍ਹ ਤੇ ਸਾਰੇ ਧਾਰਨ ਕਰੀ ਫਿਰਦੇ ਆ ਨਾ, ਪਰ ਸਤਿਗੁਰੂ ਜੀ ਕਹਿੰਦੇ ਅੰਦਰ ਤੇਰੇ ਕਿਹੜੀ ਭਾਵਨਾ ਹੋਣੀ ਚਾਹੀਦੀ ਹੈ ਕਿ ਤੂੰ ਸੱਚਾ ਮੁਸਲਮਾਨ ਬਣ ਜਾਏ। ਉਵੇਂ ਜਿਵੇਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮੁਸਲਮਾਨ ਵੀਰ ਪੰਜ ਨਿਮਾਜ਼ਾਂ ਪੜ੍ਹਦੇ ਨੇ, ਪੰਜ ਨਿਮਾਜ਼ਾਂ ਉਹਨਾਂ ਦੇ ਪੈਗੰਬਰ ਨੇ ਆਖਿਆ ਕਿ ਤੁਸੀਂ ਪੜ੍ਹਨੀਆਂ, ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਉਹ ਪੰਜ ਨਿਮਾਜ਼ਾਂ ਪੜ੍ਹਦੇ ਨੇ, ਪੰਜਾਂ ਹੀ ਨਿਮਾਜ਼ਾਂ ਦੇ ਵੱਖਰੇ ਵੱਖਰੇ ਨਾਮ ਨੇ। ਉਵੇਂ ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਨਿਮਾਜ਼ਾਂ ਦੇ ਬਾਬਤ ਵੀ ਗਿਆਨ ਬਖਸ਼ਿਆ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਪੰਜ ਨਿਮਾਜ਼ਾਂ ਵਖਤ ਪੰਜ, ਪੰਜਾ ਪੰਜੇ ਨਾਮ। ਗੁਰੂ ਨਾਨਕ ਸਾਹਿਬ ਕਹਿੰਦੇ ਤੁਹਾਡੀਆਂ ਪੰਜ ਨਿਮਾਜ਼ਾਂ ਨੇ ਤੇ ਪੰਜਾਂ ਨਿਮਾਜ਼ਾਂ ਦੇ ਪੰਜ ਵੱਖਰੇ ਵੱਖਰੇ ਵਕਤ ਨੇ। ਇੱਕ ਅੰਮ੍ਰਿਤ ਵੇਲੇ ਮੁਰਗੇ ਦੀ ਬਾਂਗ ਤੇ, ਇੱਕ ਸੂਰਜ ਨਿਕਲੇ ਤੇ, ਇੱਕ ਥੋੜ੍ਹਾ ਜਿਹਾ ਦਸ ਕੁ ਵਜੇ, ਇਸ ਤਰ੍ਹਾਂ ਇੱਕ ਦੁਪਹਿਰ ਨੂੰ, ਇੱਕ ਸ਼ਾਮ ਨੂੰ, ਏਦਾਂ ਉਹ ਪੰਜ ਨਿਮਾਜ਼ਾਂ ਪੜ੍ਹਦੇ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਪੰਜਾਂ ਨਿਮਾਜ਼ਾਂ ਦੇ ਪੰਜ ਸਮੇਂ ਨੇ ਤੇ ਪੰਜਾਂ ਨਿਮਾਜ਼ਾਂ ਦੇ ਵੱਖਰੇ ਵੱਖਰੇ ਨਾਮ ਨੇ। ਵੁਜ਼ੂ ਦੀ ਨਿਮਾਜ਼ ਹੈ ਜੀ, ਏਦਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਪੰਜ ਨਿਮਾਜ਼ਾਂ ਤੁਸੀਂ ਪੜ੍ਹਦੇ ਹੋ, ਪੰਜ ਨਿਮਾਜ਼ਾਂ ਪੜ੍ਹਨ ਦੇ ਪੰਜ ਹੀ ਵਕਤ ਨੇ ਦਿਨ ਦੇ ਵਿੱਚ, ਤੇ ਪੰਜਾਂ ਹੀ ਨਿਮਾਜ਼ਾਂ ਦੇ ਪੰਜ ਵੱਖਰੇ ਵੱਖਰੇ ਤੁਸੀਂ ਨਾਮ ਰੱਖੇ ਨੇ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਤੇ ਬਾਹਰੀ ਨਾਮ ਨੇ ਨਾ। ਸਤਿਗੁਰੂ ਕਹਿੰਦੇ ਕਿ ਮੇਰੇ ਕੋਲੋਂ ਵੀ ਗਿਆਨ ਲੈ ਲਓ ਕਿ ਜੇ ਸੱਚੇ ਮੁਸਲਮਾਨ ਬਣਨਾ ਹੈ ਤੇ ਪੰਜ ਨਿਮਾਜ਼ਾਂ ਵਕਤ ਪੰਜ, ਪੰਜਾ ਪੰਜੇ ਨਾਉ। ਪਹਿਲਾ ਸੱਚ, ਸਤਿਗੁਰੂ ਕਹਿੰਦੇ ਸਭ ਤੋਂ ਪਹਿਲੀ ਨਿਮਾਜ਼ ਤੇਰੇ ਅੰਦਰ ਸੱਚ ਹੋਣਾ ਚਾਹੀਦਾ। ਦੁਨੀਆ ਸਾਰੀ ਇੱਕ ਪਾਸੇ ਹੋਵੇ, ਜੇ ਤੂੰ ਸੱਚਾ ਤੇ ਤੂੰ ਇਕੱਲਾ ਵੀ ਹੋਵੇਂ, ਤੂੰ ਸੱਚਾ ਹੋਣਾ ਚਾਹੀਦਾ, ਚਾਹੇ ਸਾਰੀ ਦੁਨੀਆ ਨਾਲ ਲੜਨਾ ਪੈ ਜਾਏ, ਪਰ ਤੂੰ ਸੱਚ ਦਾ ਸਾਥ ਦੇਣਾ ਹੈ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਪਹਿਲਾ ਸੱਚ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਪਹਿਲਾ ਸੱਚ, ਪਹਿਲੀ ਨਿਮਾਜ਼ ਹੈ ਕਿ ਤੇਰੇ ਪੱਲੇ ਸੱਚ ਹੋਵੇ। ਤੇ ਹਲਾਲ ਦੋਏ, ਹਲਾਲ ਦਾ ਅਰਥ ਹੈ ਹੱਕ ਦਾ, ਜਿਹੜਾ ਤੇਰਾ ਹੱਕ ਬਣਦਾ ਹੈ। ਸਾਰੀ ਦੁਨੀਆ ਤੈਨੂੰ ਕਵੇ ਵੀ ਤੂੰ ਰਿਸ਼ਵਤ ਲੈਣਾ ਹੈ, ਤੂੰ ਸਾਡੇ ਕੋਲੋਂ ਧਨ ਲੈਣਾ ਤੇ ਸਾਡੇ ਪੱਖ ਦੀ ਗੱਲ ਕਰਦੇ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਬਿਲਕੁਲ ਨਹੀਂ, ਤੂੰ ਹੱਕ ਦੀ ਕਮਾਈ ਖਾ, ਆਪਣੇ ਧਰਮ ਦੀ ਕਮਾਈ ਦਸਾਂ ਨੌਹਾਂ ਦੀ ਕਿਰਤ ਕਰਕੇ ਖਾ, ਥੋੜ੍ਹੀ ਵੀ ਖਾ ਲੇਗਾ ਖੁਦਾ ਦੇ ਦਰ ਤੇ ਪ੍ਰਵਾਨ ਹੋ ਜਾਏਗਾ। ਕਿਉਂ? ਤੂੰ ਆਪਣੀ ਧਰਮ ਦੀ ਕਿਰਤ ਕਰਕੇ ਖਾਧਾ ਸੀ। ਪਹਿਲਾ ਸੱਚ ਹਲਾਲ ਦੋਏ, ਤੀਜੀ ਖੈਰ ਖੁਦਾਈ। ਤੇ ਤੀਜੀ ਨਿਮਾਜ਼ ਗੁਰੂ ਨਾਨਕ ਸਾਹਿਬ ਕਹਿੰਦੇ ਰੱਬ ਦੇ ਕੋਲੋਂ ਸਾਰਿਆਂ ਦਾ ਭਲਾ ਮੰਗਣਾ, ਸਰਬੱਤ ਦਾ ਭਲਾ। ਸਾਨੂੰ ਤੇ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ ਇਹ ਕੀਤੀ, ਅਸੀਂ ਜੋ ਮਰਜ਼ੀ ਕਹੀ ਜਾਈਏ, ਗੱਲ ਸਾਡੀ ਇੱਥੇ ਹੀ ਜਾ ਕੇ ਮੁੱਕੇਗੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਢਾਡੀ ਵੀਰ ਆ, ਮੈਂ ਕਦੇ ਸੁਣਿਆ, ਚਲੋ ਕੋਈ ਕਹਿੰਦਾ ਮੇਰੀ ਸ਼ਾਇਦ ਬਦਨਾਮੀ ਕਰਦੇ, ਗੱਲ ਕਰਨ ਲੱਗਿਆ ਵੀ ਉਹ ਵੀਰ ਪ੍ਰਚਾਰ ਦੌਰਾਨ ਇੱਕ ਗੱਲ ਕਹਿੰਦਾ ਹੈ ਕਿ ਬੇੜਾ ਗਰਕ ਜੇ ਸਰਕਾਰਾਂ ਦਾ, ਇਹ ਤਾਂ ਉਹਨੇ ਸ਼ਬਦ ਬੋਲਿਆ। ਤੇ ਮੇਰੇ ਨਾਲ ਇੱਕ ਸਿੰਘ ਸੀ, ਮੈਂ ਕਿਹਾ ਹੁਣ ਇਹਨਾਂ ਕਿਹਾ ਬੇੜਾ ਗਰਕ ਜੇ ਸਰਕਾਰਾਂ ਦਾ, ਤੇ ਹੁਣੇ ਕਿਸੇ ਨੇ ਅਰਦਾਸ ਕੀਤੀ, ਇਹਨਾਂ ਕਹਿਣਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਸਰਕਾਰ ਵਿੱਚ ਹੀ ਆ ਗਈ। ਅਸੀਂ ਇੱਦਾਂ ਦੇ ਸ਼ਬਦ ਕਹਿ ਹੀ ਨਹੀਂ ਸਕਦੇ ਜਿਹਦੇ ਜਿਹੜੇ ਸ਼ਬਦਾਂ ਚੋਂ ਕਿਸੇ ਦਾ ਬੁਰਾ ਝਲਕਦਾ ਹੋਵੇ, ਕਿਉਂ ਸਾਨੂੰ ਫਿਰ ਇਹ ਗੱਲ ਕਹਿ ਕੇ ਸਮਾਪਤੀ ਕਰਨੀ ਪੈਣੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਨਾਨਕ ਸਾਹਿਬ ਕਹਿੰਦੇ ਤੀਜੀ ਨਿਮਾਜ਼ ਇਹ ਹੈ ਕਿ ਖੈਰ ਖੁਦਾਏ, ਸਾਰਿਆਂ ਦੀ ਖੈਰ ਮੰਗਣੀ, ਸਰਬੱਤ ਦਾ ਭਲਾ ਮੰਗਣਾ ਰੱਬ ਦੇ ਕੋਲੋਂ। ਚੌਥੀ ਨੀਅਤ ਰਾਸ ਮਨ, ਤੇ ਚੌਥੀ ਨਿਮਾਜ਼ ਮੁਸਲਮਾਨ ਨੂੰ ਮੁਸਲਮਾਨ ਬਣਨਾ ਸਿਖਾ ਰਹੇ ਨੇ ਗੁਰੂ ਨਾਨਕ ਸਾਹਿਬ। ਸਤਿਗੁਰੂ ਕਹਿੰਦੇ ਤੇਰੇ ਵਾਸਤੇ ਚੌਥੀ ਨਿਮਾਜ਼ ਇਹ ਹੈ ਕਿ ਤੇਰੀ ਨੀਅਤ ਸਾਫ਼ ਹੋਵੇ, ਤੇਰੀ ਨੀਅਤ ਵਿੱਚ ਖੋਟ ਨਾ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨਾਨਕ ਘਰ ਹੀ ਬੈਠਿਆਂ ਸ਼ਹੁ ਮਿਲੈ ਜੇ ਨੀਅਤ ਰਾਸ ਕਰੇ। ਜੇ ਤੇਰੀ ਨੀਅਤ ਸਾਫ਼ ਹੋਵੇਗੀ, ਤੈਨੂੰ ਬਹੁਤਾ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ, ਘਰ ਬੈਠੇ ਰੱਬ ਦੀ ਪ੍ਰਾਪਤੀ ਹੋ ਜਾਣੀ। ਚੌਥੀ ਨੀਅਤ ਰਾਸ ਮਨ, ਚੌਥੀ ਨਿਮਾਜ਼ ਗੁਰੂ ਨਾਨਕ ਸਾਹਿਬ ਕਹਿੰਦੇ ਤੇਰੀ ਨੀਅਤ ਸਾਫ਼ ਹੋਵੇ, ਨੀਅਤ ਦੇ ਵਿੱਚ ਖੋਟ ਨਾ ਹੋਵੇ। ਤੇ ਪੰਜਵੀਂ ਸਿਫਤ ਸੁਣਾਏ, ਪੰਜਵੀਂ ਨਿਮਾਜ਼ ਗੁਰੂ ਨਾਨਕ ਸਾਹਿਬ ਕਹਿੰਦੇ ਇਹ ਹੈ ਕਿ ਤੂੰ ਰੱਬ ਦੀ ਸਿਫਤ ਸਲਾਹ ਕਰੇ, ਪਰਮਾਤਮਾ ਦੀ ਵਡਿਆਈ ਨਾਲ ਜੁੜੇ, ਉਸ ਅਕਾਲ ਪੁਰਖ ਦੇ ਸਿਮਰਨ ਨਾਲ ਜੁੜੇ, ਉਸ ਪਰਮਾਤਮਾ ਦੀ ਮਹਿਮਾ ਕਰਦਾ ਰਹੇ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਪੰਜ ਨਿਮਾਜ਼ਾਂ ਨੇ, ਕਰਨੀ ਕਲਮਾ ਆਖ ਕੈ। ਤੇ ਇਹਨਾਂ ਨੇ ਪੰਜ ਨਿਮਾਜ਼ਾਂ ਤੋਂ ਇਲਾਵਾ ਮੁਸਲਮਾਨ ਵੀਰ ਕਲਮਾ ਪੜ੍ਹਦੇ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਦੁਨਿਆਵੀ ਤੌਰ ਤੇ ਕੁਰਾਨ ਵਿੱਚ ਲਿਖੇ ਆਇਤ ਤੇ ਕਲਮੇ ਤੇ ਤੂੰ ਪੜ੍ਹਦਾ ਹੀ ਹੈ, ਪਰ ਸਤਿਗੁਰੂ ਕਹਿੰਦੇ ਮੇਰੀ ਨਜ਼ਰ ਦੇ ਵਿੱਚ ਜੇ ਤੂੰ ਕੁਰਾਨ ਵਾਲਾ ਕਲਮਾ ਨਹੀਂ ਵੀ ਪੜ੍ਹਿਆ, ਮੁਹੰਮਦ ਦਾ ਦੱਸਿਆ ਕਲਮਾ ਨਹੀਂ ਵੀ ਪੜ੍ਹਿਆ, ਤੇ ਤੇਰੀ ਕਰਨੀ ਚੰਗੀ ਹੈ, ਤੇਰਾ ਜੇ ਜੀਵਨ ਉੱਚਾ ਸੁੱਚਾ ਹੈ, ਤੇਰਾ ਆਚਰਣ ਚੰਗਾ ਹੈ, ਤੇ ਇਹੀ ਤੇਰਾ ਕਲਮਾ ਬਣ ਜਾਏਗਾ। ਕਰਨੀ ਕਲਮਾ ਆਖ ਕੈ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਕਰਨੀ ਰੂਪੀ ਕਲਮਾ ਪੜ੍ਹ ਕੇ ਮੁਸਲਮਾਨ ਸਦਾ, ਸਤਿਗੁਰੂ ਕਹਿੰਦੇ ਫਿਰ ਤੂੰ ਸੱਚਾ ਮੁਸਲਮਾਨ ਸਦਾਏਗਾ, ਵੀ ਤੂੰ ਸੱਚਾ ਮੁਸਲਮਾਨ। ਨਾਨਕ ਜੇਤੇ ਕੂੜਿਆਰ। ਇਹਦੇ ਤੋਂ ਇਲਾਵਾ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਬਾਕੀ ਜਿੰਨੇ ਮਰਜ਼ੀ ਲੋਕ ਵਿਖਾਵੇ ਦੇ ਕੰਮ ਕਰੀ ਜਾ, ਇਹ ਸਿਰਫ ਕੂੜਾ ਵਪਾਰ ਹੈ। ਕੂੜੇ ਕੂੜੀ ਪਾਏ ਤੇ ਝੂਠਿਆਂ ਦੀ ਝੂਠੀ ਸਿਫਤ ਹੈ। ਸਤਿਗੁਰੂ ਕਹਿੰਦੇ ਗੱਲਾਂ ਝੂਠੀਆਂ ਹੀ ਨੇ। ਜੇ ਤੇਰੇ ਕੋਲ ਪਰ ਸੱਚ ਨਹੀਂ, ਹੱਕ ਨਹੀਂ, ਜੇ ਤੇਰੇ ਕੋਲ ਸਰਬੱਤ ਦਾ ਭਲਾ ਨਹੀਂ, ਜੇ ਤੇਰੀ ਨੀਅਤ ਰਾਸ ਨਹੀਂ, ਜੇ ਤੂੰ ਰੱਬ ਦੀ ਸਿਫਤ ਨਹੀਂ ਕਰਦਾ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਤੇਰੀਆਂ ਪੜ੍ਹੀਆਂ ਪੰਜ ਨਿਮਾਜ਼ਾਂ ਵਿਅਰਥ ਨੇ। ਜੇ ਤੇਰੇ ਕੋਲ ਉੱਚਾ ਸੁੱਚਾ ਆਚਰਣ ਨਹੀਂ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਤੇਰੇ ਕਲਮੇ ਪੜ੍ਹੇ ਕਿਸੇ ਕੰਮ ਨਹੀਂ। ਇਹ ਕੁਝ ਤੇਰੇ ਜੀਵਨ ਵਿੱਚ ਹੋਣਾ ਚਾਹੀਦਾ ਹੈ, ਇਹ ਪੰਜ ਨਿਮਾਜ਼ਾਂ ਹੋਣ ਜਿਹੜੀਆਂ ਗੁਰੂ ਨਾਨਕ ਸਾਹਿਬ ਨੇ ਦੱਸੀਆਂ, ਤੇ ਸਤਿਗੁਰੂ ਕਹਿੰਦੇ ਤੂੰ ਸੱਚਾ ਮੁਸਲਮਾਨ ਹੈ। ਮੁਸਲਮਾਨ ਨੂੰ ਮੁਸਲਮਾਨ ਬਣਨਾ ਸਿਖਾਇਆ ਜੀ ਗੁਰੂ ਨਾਨਕ ਸਾਹਿਬ ਨੇ।